ਤੁਸੀਂ ਸੁਣ ਰਹੇ ਹੋ ਪ੍ਰਿੰਸੀਪਲ ਤੇਜਾ ਸਿੰਘ ਦੀ ਸਵੈ ਜੀਵਨੀ ਆਰਸੀ ਦਾ 11ਵਾਂ ਭਾਗ, ਇੱਕ ਖਾਲਸਾ ਕਾਲਜ ਛੱਡ ਦੂਜੇ ਵਿੱਚ। ਡਾਕਟਰ ਅੰਬੇਦਕਰ ਦੇ ਅੰਮ੍ਰਿਤਸਰ ਆਉਣ ਤੇ ਸੰਨ 1937 ਵਿੱਚ ਅਕਾਲੀ ਚੌਗਿਰਦੇ ਵਿੱਚ ਇਹ ਖਿਆਲ ਪੈਦਾ ਹੋਇਆ ਸੀ ਕਿ ਬੰਬਈ ਵਿੱਚ ਸਿੱਖਾਂ ਦਾ ਇੱਕ ਕਾਲਜ ਖੋਲ੍ਹਿਆ ਜਾਵੇ, ਜੋ ਦੱਖਣ ਵਿੱਚ ਸਿੱਖ ਸੱਭਿਆਚਾਰ ਦਾ ਕੇਂਦਰ ਬਣ ਵਿਖਾਵੇ। ਉਸ ਵੇਲੇ ਮੇਰਾ ਨਾਂ ਪ੍ਰਿੰਸੀਪਲ ਦੇ ਤੌਰ ਤੇ ਭੇਜਿਆ ਗਿਆ ਸੀ, ਪਰ ਇੱਕ ਖਾਸ ਕਾਰਨ ਕਰਕੇ ਮੈਂ ਉਸ ਵਕਤ ਨਾ ਜਾ ਸਕਿਆ। ਕਾਰਨ ਇਹ ਸੀ ਕਿ ਬਾਵਾ ਹਰਕ੍ਰਿਸ਼ਨ ਸਿੰਘ ਜੀ ਦੇ ਗੁਜਰਾਂਵਾਲਾ ਕਾਲਜ ਵਿੱਚ ਉਹਨਾਂ ਦੇ ਇੱਕ ਪ੍ਰੋਫੈਸਰ ਦਾ ਸਟਾਫ ਤੇ ਰਹਿਣਾ ਔਖਾ ਹੋ ਗਿਆ, ਇਸ ਲਈ ਉਹਨਾਂ ਨੂੰ ਮੇਰੀ ਥਾਂ ਤੇ ਬੰਬਈ ਭੇਜਿਆ ਗਿਆ। ਕੁਝ ਚਿਰ ਬਾਅਦ ਉਹ ਥਾਂ ਖਾਲੀ ਹੋ ਗਈ ਤਾਂ ਮੈਨੂੰ ਉੱਥੇ ਜਾਣ ਲਈ ਫਿਰ ਕਿਹਾ ਗਿਆ। ਮੈਂ ਜਵਾਬ ਦਿੱਤਾ ਕਿ ਮੇਰੀ ਵਾਂਗਡੋਰ ਸਰ ਸੁੰਦਰ ਸਿੰਘ ਜੀ ਮਜੀਠੀਏ ਦੇ ਹੱਥ ਹੈ, ਜੇ ਉਹ ਰਾਜ਼ੀ ਹੋ ਜਾਣ ਤਾਂ ਮੈਨੂੰ ਕੋਈ ਉਜਰ ਨਹੀਂ। ਜਦ ਉਹਨਾਂ ਨੂੰ ਕਿਹਾ ਗਿਆ ਤਾਂ ਉਹਨਾਂ ਨੇ ਮੈਨੂੰ ਬੁਲਾ ਕੇ ਪੁੱਛਿਆ। ਮੈਂ ਕਿਹਾ, ਤੁਸੀਂ ਮਾਲਕ ਹੋ, ਜੇ ਮੈਥੋਂ ਕੰਮ ਲੈਣਾ ਚਾਹੋ ਤਾਂ ਇੱਥੇ ਲੈ ਲਓ ਅਤੇ ਜੇ ਬੰਬਈ ਭੇਜਣਾ ਚਾਹੋ ਤਾਂ ਉੱਥੇ ਚਲਾ ਜਾਵਾਂਗਾ। ਉਹ ਕਹਿਣ ਲੱਗੇ, ਮੈਂ ਤਾਂ ਨਹੀਂ ਚਾਹੁੰਦਾ, ਪਰ ਤੇਰਾ ਜੀ ਕਰਦਾ ਹੈ ਤਾਂ ਬੇਸ਼ੱਕ ਜਾ। ਮੈਂ ਉਹਨਾਂ ਦੀ ਖੁਸ਼ੀ ਬਿਨਾਂ ਕਿਵੇਂ ਜਾ ਸਕਦਾ ਸਾਂ? ਜਦ ਤੋੜੀ ਉਹ ਜਿਉਂਦੇ ਰਹੇ ਮੈਨੂੰ ਕਿਸੇ ਪਾਸਿਓਂ ਡਰ ਨਹੀਂ ਸੀ, ਪਰ ਜਦ 1943 ਵਿੱਚ ਉਹ ਚਲਾਣਾ ਕਰ ਗਏ ਅਤੇ ਮੇਰੇ ਵੀ ਸਾਥੀ ਇੱਕ ਇੱਕ ਕਰਕੇ ਉੱਡ ਗਏ ਤਾਂ ਮੈਂ ਕੁਝ ਇਕੱਲਾ ਇਕੱਲਾ ਮਹਿਸੂਸ ਕਰਨ ਲੱਗਾ। ਅੰਤ 1945 ਵਿੱਚ ਇੱਕ ਘਟਨਾ ਵਾਪਰੀ ਜਿਸ ਨੇ ਮੈਨੂੰ ਕਾਲਜ ਛੱਡਣ ਤੇ ਮਜਬੂਰ ਕਰ ਦਿੱਤਾ। ਮੈਂ ਨਾਸ਼ੁਕਰਾ ਨਹੀਂ ਬਣਨਾ ਚਾਹੁੰਦਾ, ਇਸ ਲਈ ਮੈਂ ਇੱਥੇ ਦੱਸ ਦੇਣਾ ਚਾਹੁੰਦਾ ਹਾਂ ਕਿ ਮੈਨੂੰ ਕਾਲਜ ਦੇ ਪ੍ਰਬੰਧਕਾਂ ਵੱਲੋਂ ਕੋਈ ਦੁੱਖ ਨਹੀਂ ਦਿੱਤਾ ਗਿਆ ਸੀ ਜਿਸ ਤੋਂ ਮਜਬੂਰ ਹੋ ਕੇ ਅਸਤੀਫਾ ਦੇਣਾ ਪੈਂਦਾ। ਸਗੋਂ ਮੇਰਾ ਅਸਤੀਫਾ ਪੁੱਜਣ ਤੇ ਕਾਲਜ ਕਮੇਟੀ ਨੇ ਆਪਣੇ ਲਗਾਤਾਰ ਸਮਾਗਮਾਂ ਵਿੱਚ ਸਰਬਸੰਮਤੀ ਨਾਲ ਮੇਰੀ ਸੇਵਾ ਦੀ ਪ੍ਰਸ਼ੰਸਾ ਕਰਦੇ ਹੋਏ ਮੈਨੂੰ ਜ਼ੋਰਦਾਰ ਪ੍ਰੇਰਨਾ ਦਿੱਤੀ ਸੀ ਕਿ ਮੈਂ ਆਪਣਾ ਅਸਤੀਫਾ ਵਾਪਸ ਲੈ ਲਵਾਂ। ਮੈਂ ਵੀ ਆਪਣੇ ਅਸਤੀਫੇ ਵਿੱਚ ਇਹ ਸਾਫ਼ ਪ੍ਰਗਟ ਕੀਤਾ ਸੀ ਕਿ ਮੈਨੂੰ ਆਪਣੇ ਵੱਲੋਂ ਕੋਈ ਸ਼ਿਕਾਇਤ ਨਹੀਂ, ਮੇਰੇ ਨਾਲ ਸਦਾ ਮਿਹਰਬਾਨੀ ਹੀ ਹੁੰਦੀ ਰਹੀ ਹੈ, ਜਿਸ ਲਈ ਮੈਂ ਧੰਨਵਾਦ ਨਾਲ ਭਰਿਆ ਹੋਇਆ ਜਾ ਰਿਹਾ ਹਾਂ ਅਤੇ ਸਦਾ ਧੰਨਵਾਦੀ ਹੀ ਰਹਾਂਗਾ। ਕਾਰਨ ਕੋਈ ਸ਼ਖਸੀ ਨਹੀਂ ਸੀ, ਉਹ ਕੇਵਲ ਇਹ ਸੀ ਕਿ ਪ੍ਰਿੰਸੀਪਲ ਜੋਧ ਸਿੰਘ ਦੇ ਮਗਰੋਂ ਪ੍ਰਿੰਸੀਪਲ ਦੀ ਪਦਵੀ ਸੰਭਾਲਣ ਲਈ ਕਿਸ ਨੂੰ ਤਿਆਰ ਕੀਤਾ ਜਾਵੇ। ਕਾਲਜ ਵਾਲੇ ਇੱਕ ਜੂਨੀਅਰ ਲੈਕਚਰਰ ਰਹਿ ਚੁੱਕੇ ਸੱਜਣ ਨੂੰ ਇਹ ਪਦਵੀ ਦੇਣਾ ਚਾਹੁੰਦੇ ਸਨ, ਜਿਸ ਨਾਲ 13 ਸੀਨੀਅਰ ਪ੍ਰੋਫੈਸਰਾਂ ਦੀ ਹੱਕ ਮਾਰੀ ਹੋਣੀ ਸੀ। ਮੈਂ ਕਾਲਜ ਵਾਲਿਆਂ ਨੂੰ ਲਿਖਿਆ ਸੀ ਕਿ ਪ੍ਰਿੰਸੀਪਲ ਬਣਾਉਣ ਦਾ ਹੱਕ ਕਾਲਜ ਦੇ ਪ੍ਰਬੰਧਕਾਂ ਨੂੰ ਹੀ ਹੋਣਾ ਚਾਹੀਦਾ ਹੈ, ਇਸ ਵਿੱਚ ਕਿਸੇ ਪ੍ਰੋਫੈਸਰ ਨੂੰ ਆਪਣੀ ਰਾਏ ਨਹੀਂ ਦੇਣੀ ਚਾਹੀਦੀ। ਮੈਂ ਮੰਨਿਆ ਸੀ ਕਿ ਅਸੂਲੀ ਤੌਰ ਤੇ ਇਹ ਨੇਮ ਠੀਕ ਹੈ, ਪਰ ਮੇਰਾ ਰਹਿਣਾ ਵੀ ਇਹਨਾਂ ਹਾਲਤਾਂ ਵਿੱਚ ਅਸੰਭਵ ਹੈ ਜਦ ਮੇਰੇ 13 ਸਾਥੀਆਂ ਨਾਲ ਅਨਿਆਏ ਹੁੰਦਾ ਹੋਵੇ। ਕਮੇਟੀ ਆਪਣੀ ਥਾਂ ਠੀਕ, ਉਹਨਾਂ ਮੈਨੂੰ ਚੰਗੀ ਤਰ੍ਹਾਂ ਸਮਝਾਇਆ ਤੇ ਮੈਂ ਉਹਨਾਂ ਨੂੰ। ਇਸ ਲਈ ਬਿਨਾਂ ਕਿਸੇ ਝਗੜੇ ਜਾਂ ਗਰਮੀ ਦੇ ਮੈਂ ਵਿਦਾ ਹੋ ਗਿਆ। ਮੈਨੂੰ ਵਿਦਾ ਹੋਣ ਦਾ ਹੁਨਰ ਆਉਂਦਾ ਹੈ। ਜਦ ਪ੍ਰਿੰਸੀਪਲ ਜੋਧ ਸਿੰਘ ਨੇ ਵਿਦਿਆਰਥੀਆਂ ਵੱਲੋਂ ਕੁਝ ਤੌਖਲਾ ਪ੍ਰਗਟ ਕੀਤਾ ਤਾਂ ਮੈਂ ਉਹਨਾਂ ਨੂੰ ਵੀ ਭਰੋਸਾ ਦਿੰਦਿਆਂ ਕਿਹਾ, "I assure you, sir, not a dog will bark when I pass out."
ਜਦ ਵਿਦਿਆਰਥੀਆਂ ਨੇ ਪਾਰਟੀ ਦੇਣ ਲਈ ਕਿਹਾ ਤਾਂ ਮੈਂ ਇਹ ਸ਼ਰਤ ਲਾਈ ਕਿ ਮੈਂ ਉੱਥੇ ਪਾਰਟੀ ਲਵਾਂਗਾ ਜਿੱਥੇ ਪ੍ਰਧਾਨਗੀ ਸਰਦਾਰ ਜੋਧ ਸਿੰਘ ਜੀ ਕਰਨਗੇ ਅਤੇ ਜਿੱਥੇ ਪ੍ਰਬੰਧਕਾਂ ਦੇ ਵਿਰੁੱਧ ਕੋਈ ਗੱਲ ਨਹੀਂ ਆਖੀ ਜਾਏਗੀ। ਸੋ ਇਵੇਂ ਹੀ ਹੋਇਆ। ਮੈਨੂੰ ਸਰਦਾਰ ਜੋਧ ਸਿੰਘ ਜੀ ਨੇ ਮਾਣ ਬਖਸ਼ਿਆ ਤੇ ਮੈਂ ਉਹਨਾਂ ਨੂੰ ਚੰਗੇ ਲਫ਼ਜ਼ਾਂ ਵਿੱਚ ਯਾਦ ਕਰਕੇ ਵਿਦਾ ਹੋਇਆ। ਮੈਂ ਕਾਲਜ ਛੱਡ ਕੇ ਆਪਣੇ ਮਕਾਨ ਤੇ ਚਲਿਆ ਗਿਆ ਜੇ ਰੋਸ ਕੋਰਸ ਤੇ ਨਵਾਂ-ਨਵਾਂ ਬਣਾਇਆ ਸੀ। ਕੁਝ ਦਿਨਾਂ ਮਗਰੋਂ ਮੈਨੂੰ ਸ਼੍ਰੋਮਣੀ ਕਮੇਟੀ ਵੱਲੋਂ ਖਾਲਸਾ ਕਾਲਜ ਬੰਬਈ ਦੇ ਪ੍ਰਿੰਸੀਪਲ ਦੀ ਪਦਵੀ ਪੇਸ਼ ਹੋਈ, ਜੋ ਮੈਂ ਧੰਨ ਭਾਗ ਜਾਣ ਕੇ ਲੈ ਲਈ। ਉਸ ਵੇਲੇ ਸਰਦਾਰ ਮੋਹਨ ਸਿੰਘ, ਸਰਦਾਰ ਉੱਜਲ ਸਿੰਘ ਆਦਿ ਸੱਜਣਾਂ ਨੇ ਮੈਨੂੰ ਕਿਹਾ ਕਿ ਮੁੰਬਈ ਨਾ ਜਾਓ ਅਤੇ ਆਪਣੇ ਹੀ ਘਰ ਰਹਿ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਉਲੱਥਾ ਕਰੋ। ਤੁਹਾਨੂੰ ਮਹੀਨੇ ਦੇ ਮਹੀਨੇ 600 ਰੁਪਈਆ ਘਰ ਬੈਠਿਆਂ ਪੁੱਜ ਜਾਇਆ ਕਰੇਗਾ। ਮੈਂ ਉਹਨਾਂ ਦਾ ਇਸ ਉਦਾਰਤਾ ਲਈ ਬਹੁਤ ਧੰਨਵਾਦ ਕੀਤਾ, ਪਰ ਕਿਉਂਕਿ ਮੇਰੇ ਲਈ ਕਿਸੇ ਦਾ ਸਖਸ਼ੀ ਦਾਨ ਪਾਤਰ ਬਣ ਕੇ ਰਹਿਣਾ ਮੁਸ਼ਕਿਲ ਸੀ, ਇਸ ਲਈ ਮੈਂ ਇਹ ਤਜਵੀਜ਼ ਨਾ ਮੰਨੀ ਤੇ ਆਪਣੀ ਕਮਾਈ ਕਰਕੇ ਖਾਣਾ ਬਿਹਤਰ ਜਾਤਾ। ਮੈਂ 13 ਦਸੰਬਰ 1945 ਨੂੰ ਖਾਲਸਾ ਕਾਲਜ ਮਤੂੰਗਾ ਮੁੰਬਈ ਵਿੱਚ ਪੁੱਜ ਗਿਆ ਤੇ ਉਸੇ ਦਿਨ ਆਪਣਾ ਕੰਮ ਸੰਭਾਲ ਲਿਆ। ਇਸ ਕਾਲਜ ਦੇ ਬਣਾਉਣ ਦਾ ਖਿਆਲ ਮੇਰਾ ਆਪਣਾ ਅਤੇ ਬਾਬਾ ਹਰਕ੍ਰਿਸ਼ਨ ਸਿੰਘ ਜੀ ਦਾ ਸੀ। ਇਸ ਦਾ ਮਨੋਰਥ ਦੱਖਣ ਦੇ ਅਣਸਿੱਖ ਇਲਾਕੇ ਵਿੱਚ ਕਲਚਰ ਦਾ ਥੰਮ੍ਹ ਖੜ੍ਹਾ ਕਰਨਾ ਸੀ। ਸਿੱਖੀ ਦਾ ਦਾਇਰਾ ਹੁਣ ਤੱਕ ਪੰਜਾਬੀ ਤੱਕ ਹੀ ਮਹਿਦੂਦ ਰਿਹਾ ਸੀ, ਇਸ ਲਈ ਸਾਹਿਤ ਪੰਜਾਬੀ ਵਿੱਚ ਹੀ ਪੈਦਾ ਹੁੰਦਾ ਅਤੇ ਪੰਜਾਬੀਆਂ ਦੇ ਹਾਲਤ ਦੇ ਅਨੁਕੂਲ ਹੀ ਪ੍ਰਚਾਰਿਆ ਜਾਂਦਾ ਸੀ। ਬੰਬਈ ਜਿਹੇ ਦੂਰ ਦੇ ਇਲਾਕੇ ਵਿੱਚ ਇੱਕ ਵੱਡਾ ਆਸ਼ਰਮ ਕਾਇਮ ਕਰਨ ਦਾ ਭਾਵ ਇਹ ਸੀ ਕਿ ਸਿੱਖੀ ਦੇ ਪ੍ਰਚਾਰ ਢੰਗਾਂ ਨੂੰ ਨਵੇਂ ਸਿਰਿਓਂ ਢਾਲਿਆ ਜਾਵੇ ਅਤੇ ਵੱਸ ਲੱਗੇ ਉੱਥੋਂ ਪੱਛਮ ਵੱਲ ਰੁਖ ਕੀਤਾ ਜਾਵੇ। ਮੈਨੂੰ ਮੁੰਬਈ ਜਾਣ 'ਤੇ ਇਹੋ ਖੁਸ਼ੀ ਸੀ ਕਿ ਮੈਂ ਆਪਣੀ ਇਸ ਮਨੋਕਾਮਨਾ ਨੂੰ ਪੂਰਾ ਕਰ ਸਕਾਂਗਾ। ਮੈਂ ਆਪਣੇ ਜੀਵਨ ਵਿੱਚ ਇਸੇ ਕੰਮ ਨੂੰ ਆਰੰਭਿਆ ਸੀ। ਜਿੱਥੇ ਹੋਰ ਸਿੱਖ ਸਾਹਿਤਕਾਰ ਪੰਜਾਬੀ ਵਿੱਚ ਹੀ ਲਿਖਤਾਂ ਲਿਖਦੇ ਅਤੇ ਪੰਜਾਬ ਦੀਆਂ ਲੋੜਾਂ ਹੀ ਪੂਰੀਆਂ ਕਰਦੇ ਆਏ ਸਨ, ਉੱਥੇ ਮੈਨੂੰ ਪ੍ਰਚਾਰ ਦਾ ਮਸਾਲਾ ਅੰਗਰੇਜ਼ੀ ਵਿੱਚ ਪੈਦਾ ਕਰਨ ਦਾ ਚਾਅ ਸੀ। ਹੁਣ ਤੱਕ ਜੋ ਕੁਝ ਲਿਖਿਆ ਸੀ ਉਹ ਬਹੁਤਾ ਅੰਗਰੇਜ਼ੀ ਵਿੱਚ ਹੀ ਸੀ, ਪਰ ਜੋ ਕੁਝ ਲਿਖਦਾ ਸਾਂ ਉਸ ਦੀ ਇੰਨੀ ਲੋੜ ਪੰਜਾਬ ਵਿੱਚ ਨਹੀਂ ਸੀ, ਇਸ ਲਈ ਇਹ ਵੱਧਦਾ ਫੁੱਲਦਾ ਨਹੀਂ ਸੀ। ਕਈ ਵੇਰ ਸਿੱਖ ਟਰੈਕਟ ਸੁਸਾਇਟੀ ਬਣਦੀ ਅਤੇ ਕਈ ਵੇਰ ਉਸ ਨੂੰ ਨਵਾਂ ਵੇਸ ਦੇ ਕੇ ਇਸ ਨਾਂ ਹੇਠਾਂ ਜਾਂ ਉਸ ਨਾਂ ਹੇਠਾਂ ਸਿੱਖ ਸਾਹਿਤਿਕ ਸੁਸਾਇਟੀਆਂ ਬਣਾਈਆਂ ਜਾਂਦੀਆਂ, ਪਰ ਗੱਲ ਸਿਰੇ ਨਾ ਚੜ੍ਹਦੀ। ਗਿੱਲੇ ਸੱਕਾਂ ਨੂੰ ਅੱਗ ਨਾ ਹੀ ਲੱਗਦੀ। ਬੰਬਈ ਜਾ ਕੇ ਮੈਨੂੰ ਖਿਆਲ ਸੀ ਮੇਰੇ ਚਿਰਾਂ ਤੋਂ ਸਾਂਭ ਕੇ ਰੱਖੇ ਹੋਏ ਆਦਰਸ਼ਾਂ ਨੂੰ ਪੂਰਾ ਹੋਣ ਦਾ ਮੌਕਾ ਮਿਲੇਗਾ। ਮੈਂ ਉੱਥੇ 13 ਦਸੰਬਰ 1940 ਤੋਂ ਲੈ ਕੇ 13 ਅਗਸਤ 1948 ਤੱਕ ਰਿਹਾ। ਸਮਾਂ ਬਹੁਤ ਥੋੜ੍ਹਾ ਸੀ, ਕੇਵਲ 2.5 ਸਾਲ, ਉਹ ਵੀ ਸਥਾਨਕ ਖਹਿ-ਮਖਹਿ ਨਾਲ ਭਰੇ ਹੋਏ। ਫਿਰ ਵੀ ਮੈਂ ਆਪਣੇ ਆਦਰਸ਼ਾਂ ਦੀ ਪੂਰਤੀ ਲਈ ਕੁਝ ਨਾ ਕੁਝ ਕਰ ਹੀ ਲਿਆ ਸੀ। ਉਹ ਆਸ਼ਰਮ ਘਾਟੇ ਤੋਂ ਬਚ ਕੇ ਮਾਲੀ ਤੌਰ 'ਤੇ ਬਹੁਤ ਕੁਝ ਬਚਾ ਕੇ ਦੇਣ ਵਾਲਾ ਬਣ ਗਿਆ ਸੀ। ਵਿਦਿਆਰਥੀਆਂ ਦੀ ਗਿਣਤੀ 1000 ਤੋਂ 2500 ਤੱਕ ਪੁੱਜ ਗਈ, ਜਿਸ ਦਾ ਭਾਵ ਇਹ ਸੀ ਕਿ ਸਿੱਖੀ ਦੇ ਅਸਰ ਹੇਠ ਆਉਣ ਵਾਲਿਆਂ ਦੀ ਗਿਣਤੀ ਬਹੁਤ ਵੱਧ ਗਈ ਸੀ। ਇਹ ਸਿੱਖੀ ਅਸਰ ਕੀ ਸੀ?
ਕਾਲਜ ਵਿੱਚ ਆਮ ਲੈਕਚਰਾਂ ਦੇ ਰਾਹੀਂ ਸਿੱਖ ਆਦਰਸ਼ਾਂ ਨੂੰ ਉੱਚਾ ਕਰਕੇ ਦੱਸਣਾ, ਜਿਵੇਂ ਜਿੱਥੇ ਲੋਕ ਸੇਵਾ ਦੇ ਨਿਸ਼ਾਨੇ ਦੱਸੇ ਜਾਂਦੇ, ਉੱਥੇ ਗੁਰੂ ਕੇ ਲੰਗਰ ਵਿੱਚ ਖਾਲਸਾ ਕਾਲਜ ਜਿਹੇ ਆਸ਼ਰਮਾਂ ਵਿੱਚ ਸਿੱਖਾਂ ਦੇ ਗੈਰ ਸਿੱਖਾਂ ਨਾਲ ਇੱਕੋ ਜਿਹਾ ਵਰਤਾਓ ਹੁੰਦਾ ਦੱਸਣਾ ਜਾਂ ਧਾਰਮਿਕ ਪੁਸਤਕਾਂ ਦੀ ਬਣਤਰ ਉੱਤੇ ਲੈਕਚਰ ਦਿੰਦਿਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਸ਼ੇਸ਼ਤਾ ਦੱਸਣੀ ਕਿ ਇਹ ਸਰਬ ਸਾਂਝੀ ਰਚਨਾ ਹੈ, ਜਿਸ ਵਿੱਚੋਂ ਵੱਖ-ਵੱਖ ਧਰਮਾਂ ਅਵਲੰਬੀਆਂ ਦੀਆਂ ਰਚਨਾਵਾਂ ਇੱਕੋ ਸ਼ਰਧਾ ਨਾਲ ਪੜ੍ਹੀਆਂ ਜਾਂਦੀਆਂ ਹਨ। ਅਣਸਿੱਖਾਂ ਵਿੱਚ ਸਿੱਖ ਖਿਆਲ ਤੇ ਸਿੱਖ ਸੱਭਿਆਚਾਰ ਨੂੰ ਉੱਚਾ ਕਰਕੇ ਰੱਖਣਾ ਹੀ ਇੱਕ ਅਣਡਿੱਠ ਚੀਜ਼ ਹੈ, ਜਿਸ ਲਈ ਪੰਜਾਬ ਦੇ ਤੰਗ ਦਾਇਰੇ ਵਿੱਚ ਸਿੱਖੀ ਨੂੰ ਕਦੇ ਮੌਕਾ ਨਹੀਂ ਮਿਲਿਆ। ਸੰਸਕ੍ਰਿਤ, ਗੁਜਰਾਤੀ ਤੇ ਮਰਾਠੀ ਦੇ ਪ੍ਰੋਫੈਸਰਾਂ ਦੀ ਰੁਚੀ ਭਗਤ ਨਾਮਦੇਵ ਜੀ ਦੀ ਬਾਣੀ ਵੱਲ ਦਵਾਈ ਗਈ ਤੇ ਖੋਜ ਵਿੱਚ ਲਾਇਆ ਗਿਆ। ਕਾਲਜ ਤੋਂ ਬਾਹਰ ਆਪਣੇ ਖਿਆਲ ਪ੍ਰਚਾਰਨ ਲਈ ਹਰ ਮੌਕੇ ਤੇ ਫਾਇਦਾ ਉਠਾਇਆ ਜਾਂਦਾ ਸੀ। ਬਾਲਕਾਂ ਦੀ ਬਾੜੀ ਅਤੇ ਹੋਰ ਹਿੰਦੂ ਤੇ ਕਾਂਗਰਸੀ ਆਸ਼ਰਮਾਂ ਦੇ ਪ੍ਰਬੰਧਕ ਮੈਨੂੰ ਆਪਣੇ ਉਤਸਵਾਂ ਉੱਤੇ ਬੁਲਾਉਂਦੇ। ਇੱਕ ਵਾਰੀ ਪ੍ਰਾਂਤਕ ਹਿੰਦੀ ਸੰਮੇਲਨ ਦੀ ਸਵਾਗਤ ਕਮੇਟੀ ਦਾ ਮੈਨੂੰ ਪ੍ਰਧਾਨ ਬਣਾਇਆ ਗਿਆ। ਜਦੋਂ PEN ਦੀ ਅਗਵਾਈ ਵਿੱਚ ਗਵਰਨਰ ਮਹਾਰਾਜ ਸਿੰਘ ਦੀ ਪ੍ਰਧਾਨਗੀ ਹੇਠ ਸੂਫੀ ਸਾਹਿਤ ਉੱਤੇ ਲੈਕਚਰ ਹੁੰਦੇ ਤਾਂ ਸਿੱਖੀ ਅਤੇ ਸੂਫੀ ਮਤ ਉੱਤੇ ਵਿਚਾਰ ਪੇਸ਼ ਕੀਤੀ ਜਾਂਦੀ। ਜਦ ਮੈਨੂੰ ਮਿਲਾਪ ਸਭਾ ਦਾ ਮੈਂਬਰ ਬਣਾਇਆ ਗਿਆ ਤਾਂ ਉਸ ਵਿੱਚ ਵੀ ਸਿੱਖਾਂ ਦੇ ਸਰਬ ਮਿਲੋਨੀ ਆਦਰਸ਼ ਪੇਸ਼ ਕਰਨ ਦਾ ਮੌਕਾ ਮਿਲਦਾ ਰਹਿੰਦਾ। ਸ਼ਹਿਰ ਦੇ ਸਾਹਿਤਿਕ ਮੰਡਲਾਂ ਵਿੱਚ ਵੀ ਪੇਪਰ ਪੜ੍ਹੇ ਜਾਂਦੇ। ਈਦ ਦੇ ਮੌਕੇ ਉੱਤੇ, ਮੁਹੰਮਦ ਸਾਹਿਬ ਦੇ ਜਨਮ ਦਿਨ ਉੱਤੇ, ਹਸਨ ਹੁਸੈਨ ਦੇ ਸ਼ਹੀਦੀ ਦਿਨ ਉੱਤੇ ਮੈਨੂੰ ਮੁਸਲਮਾਨ ਸੰਸਥਾਵਾਂ ਵੱਲੋਂ ਸੱਦਾ ਆਉਂਦਾ ਤਾਂ ਮੈਂ ਹਾਜ਼ਰ ਹੋ ਕੇ ਆਪਣੀ ਅਤੇ ਸਿੱਖਾਂ ਦੀ ਹਮਦਰਦੀ ਦਿਖਾਉਂਦਾ, ਜਿਸ ਰਾਹੀਂ ਸਿੱਖੀ ਵਾਸਤੇ ਹਮਦਰਦੀ ਪ੍ਰਾਪਤ ਹੁੰਦੀ। ਮੈਂ ਆਪਣਾ ਲੜਕਾ ਪਰਮਜੀਤ ਸਿੰਘ ਇਸਲਾਮੀਆ ਸਕੂਲ ਵਿੱਚ ਦਾਖਲ ਕਰਵਾਇਆ ਹੋਇਆ ਸੀ, ਜੋ ਮਤੁੰਗਾ ਤੋਂ 8-9 ਮੀਲ ਦੀ ਵਿੱਥ 'ਤੇ ਸੀ। ਇਸ ਗੱਲ ਨਾਲ ਤੇ ਮੇਰੇ ਮੇਲ ਮਿਲਾਪ ਨਾਲ ਉਸ ਸਕੂਲ ਦੇ ਉਸਤਾਦਾਂ ਅਤੇ ਵਿਦਿਆਰਥੀਆਂ ਦੇ ਦਿਲਾਂ ਵਿੱਚ ਕਾਫੀ ਪਿਆਰ ਪੈਦਾ ਹੋ ਗਿਆ ਸੀ। ਜਦ ਸਥਾਨਕ ਫਿਰਕੂ ਫਸਾਦਾਂ ਵਿੱਚ ਹਿੰਦੂਆਂ ਤੇ ਮੁਸਲਮਾਨਾਂ ਦੀ ਕੱਟ ਵੱਢ ਹੋਈ ਅਤੇ 30-40 ਸਿੱਖ ਮਾਰੇ ਗਏ, ਉਸ ਵਕਤ ਵੀ ਮੇਰਾ ਲੜਕਾ ਸੁਰੱਖਿਅਤ ਸੀ। ਇੱਕ ਦਿਨ ਜਦ ਸ਼ਹਿਰ ਵਿੱਚ ਬਹੁਤ ਰੌਲਾ ਗੌਲਾ ਸੀ ਤਾਂ ਮੇਰੇ ਲੜਕੇ ਨੂੰ 20 ਮੁਸਲਮਾਨ ਲੜਕੇ ਆਪਣੀ ਹਿਫਾਜ਼ਤ ਵਿੱਚ ਲੈ ਕੇ ਸਕੂਲ ਤੋਂ ਰੇਲਵੇ ਸਟੇਸ਼ਨ ਤੱਕ ਛੱਡਣ ਆਏ। ਸਰਕਾਰ ਦਰਬਾਰ ਵਿੱਚ ਖਾਲਸਾ ਕਾਲਜ ਨੂੰ ਸਿੱਖ ਕਲਚਰ ਦਾ ਕੇਂਦਰ ਮੰਨਿਆ ਜਾਣ ਲੱਗਾ। ਜਦ ਵੀ ਕਿਧਰੇ ਕਿਰਪਾਨ, ਗੁਰਦੁਆਰੇ ਜਾਂ ਲੰਗਰ ਦਾ ਕੋਈ ਝਗੜਾ ਹੁੰਦਾ ਤਾਂ ਮੈਨੂੰ ਗਵਾਹੀ ਜਾਂ ਸਲਾਹ ਦੇਣ ਲਈ ਬੁਲਾਇਆ ਜਾਂਦਾ। ਸ਼੍ਰੀ ਮੁਰਾਰ ਜੀ ਅਤੇ ਸ਼੍ਰੀ ਖੈਰ ਜੀ ਮੈਨੂੰ ਸਿੱਖਾਂ ਦੇ ਕਈ ਮਾਮਲਿਆਂ ਵਿੱਚ ਸਲਾਹ ਦੇਣ ਲਈ ਬੁਲਾਉਂਦੇ। Free Press Journal, Bombay Chronicle, Times of India, PEN ਆਦਿ ਅਖਬਾਰਾਂ ਤੇ ਰਸਾਲਿਆਂ ਦੇ ਐਡੀਟਰ ਮੈਨੂੰ ਆਰਟੀਕਲ ਲਿਖਣ ਲਈ ਸੱਦਾ ਦਿੰਦੇ ਸਨ ਅਤੇ ਪੰਜਾਬ ਦੀ ਵੰਡ ਅਤੇ ਸਿੱਖਾਂ ਦੀ ਪੋਜੀਸ਼ਨ ਬਾਬਤ ਮੈਥੋਂ ਨੋਟ ਲਿਖਵਾ ਕੇ ਚੰਗੀ ਕਦਰ ਨਾਲ ਛਾਪਦੇ ਸਨ। ਮੈਂ ਹਰ ਹਫ਼ਤੇ ਕਿਸੇ ਨਾ ਕਿਸੇ ਸਿੱਖ ਵਿਸ਼ੇ ਉੱਤੇ ਲਿਖਦਾ ਸਾਂ। PEN ਦੀ ਸਰਪ੍ਰਸਤੀ ਵਿੱਚ ਮੈਂ ਕਈ ਲੈਕਚਰ ਸਿੱਖਾਂ ਦੀ ਸਾਂਝੀ ਕਲਚਰ ਅਤੇ ਪੰਜਾਬੀ ਸਾਹਿਤ ਉੱਤੇ ਦਿੱਤੇ। ਮੈਡਮ ਸੋਫੀਆ ਵਾਦੀਆ, ਜੋ ਹਿੰਦੀ ਦੀ ਇੱਕ ਚੋਟੀ ਦੀ ਵਿਦਵਾਨ ਤੇ ਸੱਭਿਆਚਾਰਕ ਆਗੂ ਮੰਨੀ ਜਾਂਦੀ ਹੈ, ਮੇਰੀ ਚੰਗੀ ਜਾਣੂ ਬਣ ਗਈ। ਇਹ ਸਬੰਧ ਹੁਣ ਤੱਕ ਕਾਇਮ ਹੈ, ਜਿਸ ਰਾਹੀਂ ਪੰਜਾਬੀ ਅਤੇ ਪੰਜਾਬੀ ਲਿਖਾਰੀਆਂ ਦੀ ਮਾਨਤਾ ਵੱਧਦੀ ਰਹਿੰਦੀ ਹੈ। ਸਿੱਖਾਂ ਲਈ ਵੀ ਸਿੱਖ ਸਭਾ ਤੋਂ ਛੁੱਟ ਖਾਲਸਾ ਕਾਲਜ ਦਾ ਗੁਰਦੁਆਰਾ ਇੱਕ ਧਾਰਮਿਕ ਕੇਂਦਰ ਬਣ ਗਿਆ ਸੀ। ਹਰ ਐਤਵਾਰ ਨੂੰ ਉੱਥੇ ਸੰਗਤਾਂ ਜੁੜਦੀਆਂ ਸਨ ਅਤੇ ਦੂਰ-ਦੂਰ ਤੋਂ ਆ ਕੇ ਧਾਰਮਿਕ ਪ੍ਰਚਾਰ ਵਿੱਚ ਹਿੱਸਾ ਲੈਂਦੀਆਂ ਸਨ। ਇੱਕ ਦਿਨ 1945 ਵਿੱਚ ਜਦ ਮੈਂ ਸੁਣਿਆ ਕਿ ਅੰਮ੍ਰਿਤਸਰ ਵਿੱਚ ਸਿੱਖਾਂ ਨੇ ਮੁਸਲਮਾਨ ਤੀਵੀਆਂ ਨੂੰ ਨੰਗਾ ਕਰਕੇ ਬਾਜ਼ਾਰਾਂ ਵਿੱਚ ਟੋਰਿਆ, ਤਾਂ ਮੈਂ ਉਸ ਦਿਨ ਦੀਆਂ ਕਥਾ ਕਰਦਿਆਂ ਇਸ ਗੱਲ ਉੱਤੇ ਸ਼ੱਕ ਪ੍ਰਗਟ ਕੀਤਾ ਤੇ ਕਿਹਾ ਕਿ ਉਹ ਤੀਵੀਆਂ ਮੇਰੀਆਂ ਮਾਵਾਂ ਭੈਣਾਂ ਸਨ। ਇਸ ਉੱਤੇ ਕਈ ਨੌਜਵਾਨ ਸਿੱਖ ਗੁੱਸੇ ਹੋ ਕੇ ਕਹਿਣ ਲੱਗੇ, ਤੁਸੀਂ ਨੌਜਵਾਨਾਂ ਦੀ ਸਪਿਰਿਟ ਨੂੰ ਕੁਚਲਣਾ ਚਾਹੁੰਦੇ ਹੋ। ਮੈਂ ਕਿਹਾ, ਕੀ ਪਤਾ ਹੈ ਜੇ ਮੈਂ ਉੱਥੇ ਹੁੰਦਾ ਤਾਂ ਹਜੂਮ ਨਾਲ ਰਲ ਕੇ ਮੈਂ ਵੀ ਉਹ ਕੁਝ ਕਰਦਾ, ਪਰ ਗੁਰੂ ਗ੍ਰੰਥ ਸਾਹਿਬ ਦੀ ਤਾਬੇ ਬੈਠ ਕੇ ਮੈਨੂੰ ਇਹੋ ਕੁਝ ਔੜਿਆ ਹੈ ਜੋ ਕਹਿ ਦਿੱਤਾ ਹੈ। ਇੱਥੇ ਇਹੋ ਕੁਝ ਕਹਿਣਾ ਬਣਦਾ ਹੈ। ਜਦ ਸਿੰਧ ਤੋਂ ਸ਼ਰਨਾਰਥੀ ਆਏ ਤਾਂ ਵੀ ਖਾਲਸਾ ਕਾਲਜ ਵਿੱਚ ਹੀ ਆਸਰਾ ਦਿੱਤਾ ਗਿਆ। ਇਸ ਗੁਰਦੁਆਰੇ ਵਿੱਚ ਸੈਂਕੜੇ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾਇਆ ਗਿਆ। ਕਦੀ-ਕਦੀ ਪੁਣੇ ਅਤੇ ਦੇਉਲਾਲੀ ਜਾ ਕੇ ਅੰਮ੍ਰਿਤ ਪ੍ਰਚਾਰ ਕੀਤਾ। ਇੱਕ ਵੇਰ ਦੇਉਲਾਲੀ ਵਿੱਚ ਇੱਕ ਅੰਗਰੇਜ਼ ਨੂੰ ਅੰਗਰੇਜ਼ੀ ਮੱਤ ਵਿੱਚ ਅੰਮ੍ਰਿਤ ਛਕਾਇਆ ਅਤੇ ਨਾਂ ਹਰਕੀਰਤ ਸਿੰਘ ਰੱਖਿਆ। ਬੰਬਈ ਕਾਲਜ ਵਿੱਚ ਕਈ ਵੇਰ ਪੰਥਕ ਸਹਾਇਤਾ ਇਕੱਤਰ ਕਰਨ ਲਈ ਜੋੜ ਮੇਲ ਕੀਤੇ ਜਾਂਦੇ ਸਨ। ਜਦ ਮਾਸਟਰ ਤਾਰਾ ਸਿੰਘ ਨੇ 5 ਲੱਖੀ ਅਪੀਲ ਕੀਤੀ ਤਾਂ ਲੱਖਾਂ ਦੀ ਹਾਜ਼ਰੀ ਵਿੱਚ ਮਾਸਟਰ ਜੀ ਨੂੰ ਮਾਨ ਪੱਤਰ ਦਿੱਤਾ ਗਿਆ ਅਤੇ 30,000 ਦੇ ਕਰੀਬ ਮਾਇਆ ਇਕੱਠੀ ਹੋਈ। ਹੋਰਨਾਂ ਚੀਜ਼ਾਂ ਨਾਲ ਇੰਡੀਪੈਂਡੈਂਟ ਪੈਨ ਵੀ ਮੁੜ-ਮੁੜ ਨਿਲਾਮ ਕੀਤਾ ਗਿਆ, ਜਿਸ ਨਾਲ 1100 ਦੇ ਕਰੀਬ ਰੁਪਈਆ ਬਣਿਆ। ਸ਼ਰਨਾਰਥੀਆਂ ਲਈ ਹਜ਼ਾਰਾਂ ਕੰਬਲ ਵੀ ਭੇਟਾ ਹੋਏ। ਉਹਨਾਂ ਦਿਨਾਂ ਵਿੱਚ ਇੱਕ ਅਮਰੀਕਨ ਲੇਡੀ ਮਿਸ ਬੋਲਟਰ ਬੰਬਈ ਆ ਕੇ ਸਿੱਖੀ ਆਦਰਸ਼ਾਂ ਦੀ ਦੇਖਭਾਲ ਕਰ ਰਹੀ ਸੀ। ਰੇਲ ਦੇ ਜਿਸ ਕਮਰੇ ਵਿੱਚ ਮਾਸਟਰ ਜੀ ਬੈਠੇ ਸਨ, ਉਸੇ ਵਿੱਚ ਲੇਡੀ ਵੀ ਬੈਠ ਕੇ ਪੰਜਾਬ ਆਈ ਸੀ। ਉਹ ਅੰਮ੍ਰਿਤਸਰ ਤੋਂ ਲਿਖਦੀ ਹੈ ਕਿ ਤੁਹਾਡਾ ਅਦੁੱਤੀ ਲੀਡਰ ਮੇਰੇ ਨਾਲ 2 ਦਿਨ ਤੇ 2 ਰਾਤਾਂ ਗੱਡੀ ਵਿੱਚ ਬੈਠਾ ਰਿਹਾ, ਪਰ ਉਹ ਇਤਨਾ ਪਵਿੱਤਰ ਸੀ ਕਿ ਉਸਨੇ ਕਿਸੇ ਵਕਤ ਵੀ ਅੱਖ ਪੁੱਟ ਕੇ ਮੇਰੇ ਵੱਲ ਨਹੀਂ ਡਿੱਠਾ। ਮੇਰੇ ਖਿਆਲ ਵਿੱਚ ਉੱਤੇ ਦੱਸੇ ਕਈ ਲਾਭਾਂ ਕਰਕੇ ਮੁੰਬਈ ਜਿਹੀ ਥਾਂ ਤੇ ਖਾਲਸਾ ਕਾਲਜ ਹੋਣਾ ਜ਼ਰੂਰੀ ਹੈ। ਪਰ ਸਥਾਨਕ ਕਮੇਟੀ ਦੇ ਸਕੱਤਰ ਸਾਹਿਬ ਦੀ ਰਾਏ ਕੁਝ ਹੋਰ ਸੀ। ਸੋਢੀ ਦਰਬਾਰਾ ਸਿੰਘ ਵਾਈਸ ਪ੍ਰਿੰਸੀਪਲ ਦੇ ਨਾਲ ਮਿਲ ਕੇ ਜੋ ਮੈਂ ਕਾਲਜ ਦਾ ਬਜਟ ਤਿਆਰ ਕੀਤਾ, ਉਸ ਵਿੱਚ ਕੁਝ ਬਚਤ ਦਿਖਾਈ। ਸਕੱਤਰ ਸਾਹਿਬ ਨੂੰ ਮੇਰੀ ਤੇ ਵਾਈਸ ਪ੍ਰਿੰਸੀਪਲ ਦੀ ਸੰਮਤੀ ਨਾ ਚੰਗੀ ਲੱਗੀ। ਉਹ ਖਿਆਲ ਕਰਨ ਲੱਗੇ ਕਿ ਕਾਲਜ ਘਾਟੇ ਤੇ ਚੱਲ ਰਿਹਾ ਹੈ ਤੇ ਇਹ ਘਾਟਾ ਬਹੁਤ ਕਰਕੇ ਸੋਢੀ ਸਾਹਿਬ ਤੇ ਆਪਣੇ ਰੇਡੀਓ ਮਹਿਕਮੇ ਕਰਕੇ ਹੈ। ਇਸ ਮਹਿਕਮੇ ਦਾ ਡੀਨ ਹੋਣ ਵਜੋਂ ਸੋਢੀ ਸਾਹਿਬ ਨੂੰ 100 ਰੁਪਈਆ ਅਲਾਉਂਸ ਮਿਲਦਾ ਸੀ। ਸੋ ਸਕੱਤਰ ਸਾਹਿਬ ਸੋਢੀ ਸਾਹਿਬ ਦੇ ਮਹਿਕਮੇ ਦੇ ਪਿੱਛੇ ਪੈ ਗਏ ਅਤੇ ਕੁਝ ਝਗੜੇ ਮਗਰੋਂ ਇਹ ਮਹਿਕਮਾ ਉਡਾ ਦਿੱਤਾ ਗਿਆ। ਫਿਰ ਕਾਲਜ ਦੇ ਉਡਾਉਣ ਪਿੱਛੇ ਪੈ ਗਏ। ਮੈਂ ਕਿਹਾ, ਜੇ ਕਾਲਜ ਬੰਦ ਕਰਨ ਦਾ ਖਿਆਲ ਸੀ ਤਾਂ ਮੈਨੂੰ ਅੰਮ੍ਰਿਤਸਰੋਂ ਜਾ ਕੇ ਲਿਆਉਣ ਦੀ ਕੀ ਲੋੜ ਸੀ? ਕਹਿਣ ਲੱਗੇ, ਤੁਸੀਂ ਆਪਣਾ ਨਿੱਜੀ ਖਿਆਲ ਨਾ ਕਰੋ, ਪੰਥ ਦੇ ਲਾਭ ਦੀ ਗੱਲ ਕਰੋ। ਜੇ ਹੁਣ ਕਾਲਜ ਵੇਚਿਆ ਜਾਵੇ ਤਾਂ ਚੋਖੀ ਰਕਮ ਮਿਲ ਸਕਦੀ ਹੈ।
ਮੈਨੂੰ ਅੰਮ੍ਰਿਤਸਰ ਆ ਕੇ ਸ਼੍ਰੋਮਣੀ ਕਮੇਟੀ ਨਾਲ ਗੱਲਬਾਤ ਕਰਨੀ ਪਈ, ਜਿਸ ਨਾਲ ਮਸੇ-ਮਸੇ ਖਤਰਾ ਟਲਿਆ। ਪਰ ਸਕੱਤਰ ਸਾਹਿਬ ਨਾਲ ਨਿੱਤ ਦੀ ਖੈਬੜ ਰਹਿੰਦੀ, ਜਿਸ ਤੋਂ ਨਾ ਸਥਾਨਕ ਕਮੇਟੀ ਵਾਲੇ ਮੈਨੂੰ ਬਚਾ ਸਕੇ ਅਤੇ ਨਾ ਅੰਮ੍ਰਿਤਸਰ ਕਮੇਟੀ ਵਾਲੇ। ਸਥਾਨਕ ਕਮੇਟੀ ਨਾਲ ਤਾਂ ਅਸਲੀ ਤੌਰ ਤੇ ਹੀ ਭੋਗ ਪਾਇਆ ਗਿਆ, ਕਿਉਂਕਿ ਉਹ ਮੈਨੂੰ ਠੀਕ ਸਮਝ ਕੇ ਮੇਰੇ ਨਾਲ ਸੰਪਤੀ ਰੱਖਦੇ ਸਨ। ਸ਼੍ਰੋਮਣੀ ਕਮੇਟੀ ਵਾਲੇ ਦੂਰ ਬੈਠੇ ਹਾਲਤ ਨੂੰ ਚੰਗੀ ਤਰ੍ਹਾਂ ਸਮਝ ਨਹੀਂ ਸਕਦੇ ਸਨ। ਜਦ ਮੇਰੀ ਉਮਰ 55 ਸਾਲ ਦੀ ਹੋਣ ਲੱਗੀ ਤਾਂ ਮੈਂ ਨੇਮਾਂ ਅਨੁਸਾਰ ਹੋਰਨਾਂ ਸਟਾਫ ਮੈਂਬਰਾਂ ਦੇ ਨਾਵਾਂ ਨਾਲ ਆਪਣਾ ਨਾਮ ਵੀ ਭੇਜ ਦਿੱਤਾ ਕਿ ਇਹਨਾਂ ਮੁਲਾਜ਼ਮਾਂ ਦਾ ਸਮਾਂ ਪੂਰਾ ਹੋਣ ਲੱਗਾ ਹੈ, ਇਹਨਾਂ ਦੀ ਥਾਂ ਹੋਰ ਆਦਮੀ ਮੁਕੱਰਰ ਕਰਨ ਦਾ ਆਹਰ ਕਰੋ। ਮੇਰੇ ਸੰਬੰਧੀ ਸ਼੍ਰੋਮਣੀ ਕਮੇਟੀ ਨੇ 3 ਸਾਲ ਦੀ ਮਿਆਦ ਵਧਾ ਦਿੱਤੀ, ਪਰ ਮੈਂ ਧੰਨਵਾਦ ਕਰਕੇ ਲਿਖ ਭੇਜਿਆ ਕਿ ਮੈਂ ਆਪ ਜੀ ਦੀ ਇਸ ਉਦਾਰਤਾ ਤੋਂ ਲਾਭ ਨਹੀਂ ਉਠਾਉਣਾ ਚਾਹੁੰਦਾ, ਇਸ ਲਈ ਮੇਰਾ ਅਸਤੀਫਾ ਮਨਜ਼ੂਰ ਕੀਤਾ ਜਾਵੇ। ਮੈਂ 4 ਅਗਸਤ ਦੀ ਸ਼ਾਮ ਨੂੰ ਅਸਤੀਫਾ ਦੇ ਦਿੱਤਾ ਤੇ ਸਕੱਤਰ ਸਾਹਿਬ ਨੇ ਰਾਤੋਂ ਰਾਤ ਟੈਲੀਫੋਨ ਰਾਹੀਂ ਅੰਮ੍ਰਿਤਸਰ ਤੋਂ ਪ੍ਰਵਾਨਗੀ ਮੰਗਵਾ ਲਈ। ਮੈਨੂੰ ਲਿਖ ਕੇ ਬੇਨਤੀ ਜ਼ਰੂਰ ਕਰ ਲਈ ਕਿ ਆਪਣਾ ਅਸਤੀਫਾ ਵਾਪਸ ਲੈ ਲਓ, ਪਰ ਉਹਨਾਂ ਨੂੰ ਪਤਾ ਸੀ ਕਿ ਇਹ ਗੱਲ ਨਿਰੀ ਮੂੰਹ ਰੱਖਣੀ ਹੈ, ਕਿਸੇ ਨੇ ਮੰਨਣੀ ਨਹੀਂ। ਉਹਨਾਂ ਨੇ ਕਾਲਜ ਵੱਲੋਂ ਮੈਨੂੰ ਇੱਕ ਚੰਗੀ ਪਾਰਟੀ ਦਿੱਤੀ ਤੇ ਕਿਉਂਕਿ ਮੈਨੂੰ ਵਿਦਾ ਹੋਣ ਦਾ ਹੁਨਰ ਆਉਂਦਾ ਹੈ, ਇਸ ਲਈ ਮੈਂ ਵੀ ਸੋਹਣੀ ਤਰ੍ਹਾਂ ਸਪੀਚਾਂ ਦੇ ਦਿਵਾ ਕੇ ਚਲਾ ਆਇਆ। ਜਦ ਮੈਂ ਸਟੇਸ਼ਨ ਵੱਲ ਆਉਣ ਲੱਗਾ ਤਾਂ ਸਕੱਤਰ ਜੀ ਵੱਲੋਂ ਅੰਤਿਮ ਹਿਸਾਬ ਦਾ ਚਿੱਠਾ ਮਿਲਿਆ, ਜਿਸ ਵਿੱਚ ਪਿਛਲੇ 2.5 ਵਰ੍ਹਿਆਂ ਬਾਬਤ 900 ਦੇ ਕਰੀਬ ਮੇਰੇ ਕੁਆਟਰ ਦੀ ਬਿਜਲੀ ਦਾ ਖਰਚ ਦੱਸਿਆ ਸੀ। ਇਤਨਾ ਕੁ ਹੀ ਮੇਰਾ ਪ੍ਰੋਵੀਡੈਂਟ ਫੰਡ ਬਣਦਾ ਸੀ। ਸੋ ਦੁਪਾਸੀ ਲੇਖਾ ਇੱਕੋ ਜਿਹਾ ਰਿਹਾ, ਖਾਧਾ ਪੀਤਾ ਲਾਹੇ ਦਾ, ਰਹਿੰਦਾ ਅਹਿਮਦ ਸ਼ਾਹੇ ਦਾ। ਪਰ ਇਸ ਮਾਮਲੇ ਵਿੱਚ ਮੇਰੇ ਅਪੀਲ ਕਰਨ ਤੇ ਅਹਿਮਦ ਸ਼ਾਹ ਨੇ ਅਪਾਰ ਕਿਰਪਾ ਕਰਕੇ ਪ੍ਰੋਵੀਡੈਂਟ ਫੰਡ ਦਾ ਰੁਪਈਆ ਮੈਨੂੰ ਪੂਰਾ ਪੂਰਾ ਦੇ ਦਿੱਤਾ। ਧੰਨਵਾਦ।